ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਕਾਫੀ ਮੇਰੀ ਭੈਣਾਂ ਦੀ ਡਿਮਾਂਡ ਸੀ ਪਲੇਨ ਪੀਸਾਂ ਦੀ ਤੇ ਦੁਬਾਰਾ ਲੈ ਕੇ ਆਏ ਤੁਹਾਡੀ ਡਿਮਾਂਡ ਤੇ ਅਸੀਂ ਪਲੇਨ ਪੀਸ। ਠੀਕ ਹੈ ਜੀ, ਅੱਜ ਦੇ ਜਿਹੜੇ ਪੀਸ ਰਹਿਣਗੇ, ਖਾਦੀ ਦੀ ਬਹੁਤ ਡਿਮਾਂਡ ਸੀ ਜੀ, ਦੁਬਾਰਾ ਖਾਦੀ ਦੇ ਪੀਸ ਲੈ ਕੇ ਆਏ ਤੁਹਾਡੇ ਵਾਸਤੇ। ਠੀਕ ਹੈ ਜੀ, ਜਿੰਨੇ ਕੁ ਸਾਨੂੰ ਕਲਰ ਅਵੇਲੇਬਲ ਮਿਲੇ ਆ, ਓਨੇ ਕੁ ਅਸੀਂ ਖਾਦੀ ਦੇ ਪੀਸ ਲੈ ਕੇ ਆਏ ਆ। ਆਫ ਵਾਈਟ ਦੀ ਬਹੁਤ ਡਿਮਾਂਡ ਸੀ ਆਫ ਵਾਈਟ ਪੀਸ ਦੀ, ਤੇ ਉਹ ਵੀ ਤੁਹਾਨੂੰ ਕਾਫੀ ਪੀਸ ਅਵੇਲੇਬਲ ਮਿਲਣਗੇ ਆਫ ਵਾਈਟ ਦੇ ਵਿੱਚ। ਇੱਕ ਸਾਡੇ ਕੋਲ ਨਿਊ ਸਟੱਫ ਆਇਆ ਜੀ, ਮਸਲੀਨ, ਸੈਲਫ ਦੇ ਵਿੱਚ ਮਸਲੀਨ ਆਈ ਹੈ ਜੀ, ਜੋ ਗਰਮੀਆਂ ਦੇ ਵਿੱਚ ਪੈਣ ਵਾਲਾ ਸਟੱਫ ਹੈ। ਕਾਫੀ ਤਰ੍ਹਾਂ ਦਾ ਸਟੱਫ ਸਾਡੇ ਕੋਲੇ ਅਵੇਲੇਬਲ ਹੈ ਜੀ, ਜਿਨ੍ਹਾਂ ਦੀ ਅੱਜ ਪ੍ਰਾਈਸ ਰਹੂਗੀ 250 ਰੁਪਏ ਵੀ ਪ੍ਰਾਈਸ ਰਹਿਣ ਵਾਲੀ ਹੈ। 5.25 ਮੀਟਰ ਦੀ ਕੱਟ ਰਹੂਗੀ ਇਹਨਾਂ ਪੀਸਾਂ ਦੀ। ਠੀਕ ਹੈ ਜੀ, ਤੇ ਖਾਦੀ ਵਾਲੇ ਪੀਸਾਂ ਦੀ ਪ੍ਰਾਈਸ ਸੇਮ ਉਹੀ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਲਓ ਜੀ, ਚੈੱਕ ਤੁਸੀਂ ਕਰ ਸਕਦੇ ਹੋ। ਪਹਿਲਾਂ ਅਸੀਂ ਦਿਖਾਉਣ ਲੱਗੇ ਤੁਹਾਨੂੰ ਖਾਦੀ ਦੇ ਵਿੱਚ। ਦੇਖੋ ਜੀ, ਇਹ ਮਾਊਸ ਕਲਰ ਦੇ ਵਿੱਚ ਹੈ। ਇਹ ਜਿਹੜੀ ਕੱਟ ਰਹੂਗੀ, ਜਿਹੜੀ ਆਫ ਵਾਈਟ ਪੀਸ ਹੈ ਜੀ, ਉਹਨਾਂ ਦੀ ਕੱਟ ਤਾਂ ਰਹਿਣ ਵਾਲੀ ਆ ਉਹੀ 5.25 ਮੀਟਰ। ਠੀਕ ਹੈ ਜੀ, ਤੇ ਜਿਹੜੇ ਬਾਕੀ ਪੀਸ ਹੈ, ਸ਼ਾਇਦ ਇਹਨਾਂ ਦੀ ਕੱਟ 4.5 ਤੱਕ ਹੋਵੇ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਉਣੇ ਅਸੀਂ ਥੋੜੇ ਜਿਹੇ ਇਹ ਵਾਲੇ ਪੀਸ ਵੀ ਇੱਕ ਦੋ ਬਚੇ ਸਾਡੇ ਕੋਲੇ, ਤੇ ਜੇਕਰ ਤੁਸੀਂ ਲੈਣੇ ਆ ਤਾਂ ਉਹ ਵੀ ਸਾਡੇ ਕੋਲੋਂ ਨਾਲ ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਨੇ ਬਾਏ ਕਰ ਸਕਦੀਆਂ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਇੱਕ ਅੱਧਾ ਕਲਰ ਮਸਟਰਡ ਲੈਮਨ ਕਲਰ ਬਚਿਆ ਸ਼ਿਮਰ ਦੇ ਵਿੱਚ। ਫਸਟ ਪਹਿਲਾਂ ਦੇਖੋ ਜੀ ਖਾਦੀ, ਇਹ ਮਾਊਸ ਕਲਰ ਦੇ ਵਿੱਚ ਰਹੂਗਾ ਜੀ ਪੀਸ। ਚੈੱਕ ਕਰੀ ਚੱਲੋ ਜਲਦੀ ਜਲਦੀ, ਸਕਰੀਨਸ਼ਾਟ ਲੈ ਲਓ ਤੇ ਚੈੱਕ ਕਰੀ ਚੱਲੋ। ਇਹ ਵਾਲਾ ਰਹੂਗਾ ਪਿਸਤਾ ਸ਼ੇਡ, ਕਾਫੀ ਡਿਮਾਂਡ ਸੀ ਪਿਸਤੇ ਦੀ ਵੀ। ਠੀਕ ਹੈ ਜੀ, ਖਾਦੀ ਦੇ ਵਿੱਚ ਰਹੂਗਾ, ਉਹੀ ਪ੍ਰਾਈਸ ਰਹੂਗਾ 150 ਰੁਪਏ ਪਰ ਪੀਸ। ਠੀਕ ਹੈ ਜੀ, ਜੇਕਰ ਦੋ ਸੂਟ ਲੈ ਰਹੇ ਹੋ ਤਾਂ ਤੁਹਾਨੂੰ ਫਿਰ ਇੱਕ ਸੂਟ 135 ਦਾ ਪੈਣ ਵਾਲਾ। ਤੇ ਇਹ ਅਨੀਅਨ ਕਲਰ ਸੀ, ਅਨੀਅਨ ਸ਼ੇਡ ਸੀ ਜੀ, ਕਾਫੀ ਡਿਮਾਂਡ ਸੀ ਇਹਦੀ ਵੀ। ਪਿਸਤਾ ਕਲਰ ਦੇ ਤੁਸੀਂ ਦੇਖ ਸਕਦੇ ਹੋ, ਦੋ ਤਿੰਨ ਕਲਰ ਅਵੇਲੇਬਲ ਹੈ ਜੀ। ਇਹਦੀ ਵੀ ਕਾਫੀ ਡਿਮਾਂਡ ਕੀਤੀ ਗਈ ਸੀ ਪਿਸਤਾ ਕਲਰ ਦੀ। ਇਹ ਆਫ ਵਾਈਟ ਦੇ ਵਿੱਚ ਰਹੂਗਾ ਜੀ, ਕਾਫੀ ਡਿਮਾਂਡ ਸੀ ਆਫ ਵਾਈਟ ਦੇ, ਕਾਫੀ ਪੀਸ ਸਾਡੇ ਕੋਲੇ ਅਵੇਲੇਬਲ ਹੈ, ਤੁਸੀਂ ਲੈ ਸਕਦੇ ਹੋ ਆਫ ਵਾਈਟ ਦੇ ਵਿੱਚ। ਤੇ ਇਹ ਵਾਲਾ ਰਹਿਣਾ ਸੀ ਪੀਚ ਜਿਹਾ ਕਲਰ, ਇਹ ਵੀ ਬੜਾ ਪਿਆਰਾ ਪੀਚ ਸੀ। ਠੀਕ ਹੈ ਜੀ, ਜਿਹੜੇ ਕਲਰਾਂ ਦੀ ਡਿਮਾਂਡ ਸੀ ਦੁਬਾਰਾ ਲੈ ਕੇ ਆਏ ਆ, ਲੈ ਸਕਦੇ ਹੋ, ਸਕਰੀਨਸ਼ਾਟ ਤੇ ਬਾਏ ਕਰ ਸਕਦੇ ਹੋ ਤੁਸੀਂ ਖਾਦੀ ਦੇ ਵਿੱਚ। ਤੇ ਇਹ ਵਾਲਾ ਸੀਗਾ ਬਲੂ ਜਿਹਾ ਕਲਰ। ਠੀਕ ਹੈ ਜੀ, ਇਹ ਬਲੂ ਕਲਰ ਦੇ ਵਿੱਚ ਰਹਿਣ ਵਾਲਾ ਖਾਦੀ 'ਚ। ਠੀਕ ਹੈ ਜੀ, ਇਹ ਪੀਚ ਪਿੰਕ ਕਲਰ ਹੈ, ਖਾਦੀ ਦੇ ਵਿੱਚ ਰਹੂਗਾ। ਇਹ ਗ੍ਰੀਨ ਕਲਰ ਹੈ ਜੀ, ਐਦਾਂ ਤੁਸੀਂ ਮੈਚਿੰਗ ਕਿਹਾ ਸੀ, ਮੈਚਿੰਗ ਲੈ ਲਓ ਤੇ ਲੈ ਸਕਦੇ ਹੋ। ਠੀਕ ਹੈ ਜੀ, ਇਹ ਗ੍ਰੀਨ ਕਲਰ ਦੇ ਵਿੱਚ ਰਹੂਗਾ ਖਾਦੀ ਦੇ ਵਿੱਚ। ਤੇ ਇਹ ਵਾਲਾ ਜਿਹੜਾ ਰਹਿਣ ਵਾਲਾ ਹੈਗਾ ਮਾਊਸ ਸ਼ੇਡ ਦੇ ਵਿੱਚ ਹੀ ਰਹਿਣ ਵਾਲਾ। ਠੀਕ ਹੈ ਜੀ, ਇਹ ਵਾਲਾ ਰਹੂਗਾ ਬਲੂ ਸ਼ੇਡ ਦੇ ਵਿੱਚ, ਇਹ ਵੀ ਬਲੂ ਸ਼ੇਡ ਦੇ ਵਿੱਚ ਆਊਗਾ। ਇਹ ਸਕਾਈ ਬਲੂ ਦੇ ਵਿੱਚ ਆਊਗਾ, ਇਹਦੀ ਬਹੁਤ ਡਿਮਾਂਡ ਸੀ ਸਕਾਈ ਬਲੂ ਪੀਸ ਦੀ ਜੀ। ਠੀਕ ਹੈ ਜੀ, ਇਹ ਵਾਲਾ ਆਊਗਾ ਗੋਲਡਨ ਮਸਟਰਡ ਸ਼ੇਡ ਦੇ ਵਿੱਚ।
ਗੋਲਡਨ ਮਸਟਰਡ ਸ਼ੇਡ ਦੇ ਵਿੱਚ ਆਉਣ ਵਾਲਾ ਪੀਸ ਹੈ ਜੀ ਇਹ, ਦੇਖ ਸਕਦੇ ਹੋ। ਸ਼ਿਪਿੰਗ ਚਾਰਜ ਇਹਨਾਂ ਦਾ ਅਲੱਗ ਤੋਂ ਹੋਣ ਵਾਲਾ ਜੀ। ਇੱਕ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਸਾਨੂੰ WhatsApp ਤੇ ਮੈਸੇਜ ਛੱਡਿਆ ਕਰੋ ਜੀ, ਠੀਕ ਹੈ ਜੀ। ਫੋਨ ਕਾਲ ਕਰਨ ਦੇ ਨਾਲ ਜਿਹੜੀਆਂ ਮੇਰੀਆਂ ਭੈਣਾਂ ਮੈਸੇਜ ਕਰ ਰਹੀਆਂ, ਉਹਨਾਂ ਦੇ ਵੀ ਮੈਸੇਜ ਛੁੱਟ ਜਾਂਦੇ ਆ, ਕਿਉਂਕਿ ਆਪਾਂ ਜਦੋਂ ਫੋਨ ਕਾਲ ਕਰਦੇ ਆ ਤੇ 3-4 ਮਿੰਟ ਲੱਗ ਜਾਂਦੇ ਜੀ ਇੱਕ ਜਣੇ ਨਾਲ ਗੱਲ ਕਰਨ ਦੇ ਲਈ, ਤੇ ਫਿਰ ਕਾਫੀ ਜਿਹੜੇ ਮੈਸੇਜ ਆ ਸਾਡੇ ਕੋਲੋਂ ਅਟੈਂਡ ਨਹੀਂ ਹੁੰਦੇ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਸਾਨੂੰ ਮੈਸੇਜ ਕਰਿਆ ਕਰਨ WhatsApp ਤੇ, ਜਿਹੜਾ ਪੀਸ ਲੈਣਾ ਹੁੰਦਾ ਉਹਨੂੰ ਪੀਸ ਦਾ ਸਕਰੀਨਸ਼ਾਟ ਲੈ ਕੇ ਸਾਨੂੰ ਪਾ ਦਿਆ ਕਰਨ, ਠੀਕ ਹੈ ਜੀ, ਕਿਉਂਕਿ ਫਿਰ ਤਾਂ ਕਾਫੀ ਟਾਈਮ ਬਚਦਾ ਜੀ ਸਾਡੇ ਕੋਲੇ ਵੀ, ਤੇ ਫਿਰ ਨਹੀਂ ਫਿਰ ਅਸੀਂ ਇੱਕ ਕਸਟਮਰ ਦੇ ਨਾਲ ਹੀ ਉਲਝੇ ਰਹਿੰਦੇ ਆ ਜੀ। ਦੇਖੋ ਜੀ, ਆਹ ਦੇਖੋ ਜੀ, ਇਹ ਕਲਰ ਦੀ ਕਾਫੀ ਡਿਮਾਂਡ ਕੀਤੀ ਸੀ, ਕਿਉਂਕਿ ਅਸੀਂ ਇਸ ਤੁਹਾਨੂੰ ਸੂਟ ਦਿਖਾਇਆ ਸੀ ਰੈਡੀ ਹੋਇਆ ਇਸੇ ਕਲਰ ਦੇ ਵਿੱਚ, ਤੇ ਭੈਣਾਂ ਨੇ ਮੰਗਿਆ ਸੀ ਵੀ ਇਹ ਕਲਰ ਸਾਨੂੰ ਦੁਬਾਰਾ ਦੇ ਦਿਓ, ਤੇ ਲੈ ਕੇ ਆਏ ਆ ਜੀ। ਦੇਖੋ, ਇਹ ਵਾਲਾ ਕਲਰ ਜਿਹੜਾ ਸੂਟ ਅਸੀਂ ਰੈਡੀ ਕੀਤਾ ਸੀ ਨਾ, ਸੇਮ ਉਹੀ ਕਲਰ ਲੈ ਕੇ ਆਏ ਤੁਹਾਡੇ ਵਾਸਤੇ, ਠੀਕ ਹੈ ਜੀ। ਇਹ ਵਾਲਾ ਸੀ ਰੈਸਟ ਜਿਹਾ ਕਲਰ ਆਉਣ ਵਾਲਾ ਜੀ, ਖਾਦੀ ਦੇ ਵਿੱਚ ਰੈਸਟ ਕਲਰ ਆਊਗਾ ਜੀ, ਠੀਕ ਹੈ। ਫਿਰ ਬਲੂ ਸ਼ੇਡ ਦੇ ਵਿੱਚ ਆਇਆ, ਇਹ ਆਫ ਵਾਈਟ ਦੇ ਵਿੱਚ ਪੀਸ ਰਹਿਣਗੇ ਜੀ। ਕਾਫੀ ਪੀਸ ਸਾਡੇ ਕੋਲੇ ਅਵੇਲੇਬਲ ਹੈ, ਜਿਹੜੀਆਂ ਮੇਰੀਆਂ ਭੈਣਾਂ ਨੇ ਹੁਣ ਲੈਣੇ ਆ ਤੇ ਲੈ ਸਕਦੀਆਂ, ਆਪਣਾ ਆਰਡਰ ਬੁੱਕ ਕਰ ਸਕਦੀਆਂ। ਇਹਨਾਂ ਦੀ ਜਿਹੜੀ ਕੱਟ ਰਹੂਗੀ 5.25 ਮੀਟਰ ਦੀ ਰਹਿਣ ਵਾਲੀ, ਆਫ ਵਾਈਟ ਪੀਸਾਂ ਦੀ ਜਿਹੜੀ ਕੱਟ ਹੈ, ਤੇ ਦੂਸਰੇ ਪੀਸਾਂ ਦੀ ਕੱਟ 4.5 ਤੱਕ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਪ੍ਰਾਈਸ ਸੇਮ ਉਹੀ ਰਹਿਣ ਵਾਲਾ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਇੱਕ ਨਿਊ ਸਟੱਫ ਆਇਆ ਸਾਡੇ ਕੋਲੇ। ਇਹਨਾਂ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ 250 ਰੁਪਏ ਰਹੂਗੀ ਜੀ, ਠੀਕ ਹੈ ਜੀ। ਚੈੱਕ ਕਰੀ ਚਲੋ ਤੁਸੀਂ। ਇਹ ਆਊਗਾ ਸੈਲਫ ਮਸਲੀਨ ਦੇ ਵਿੱਚ, ਗਰਮੀ ਦੇ ਪੈਣ ਵਾਲਾ ਸਟੱਫ ਹੈ ਜੀ। 5.25 ਮੀਟਰ ਦੀ ਕੱਟ ਰਹਿਣ ਵਾਲੀ ਹੈ, ਕੱਟ ਵੱਡੀ ਰਹਿਣ ਵਾਲੀ ਹੈ, ਬਿਲਕੁਲ ਸੌਫਟ ਸਟੱਫ ਹੈ। ਨਜ਼ਦੀਕ ਤੋਂ ਦੇਖੋ, 5.25 ਮੀਟਰ ਦੀ ਕੱਟ ਰਹੂਗੀ, ਸੈਲਫ ਦੇ ਵਿੱਚ ਮਿਲੂਗਾ, ਸੈਲਫ ਮਸਲੀਨ ਦੇ ਵਿੱਚ। ਦੇਖੋ ਜੀ, ਸੈਲਫ ਮਸਲੀਨ ਦੇ ਵਿੱਚ ਮਿਲੂਗਾ, ਪ੍ਰਾਈਸ ਰਹੂਗਾ ਇਹਦਾ 250 ਰੁਪਏ। ਇਹ ਵਾਈਨ ਸ਼ੇਡ ਦੇ ਵਿੱਚ ਆਇਆ, ਇਹ ਵੀ ਸੈਲਫ ਦੇ ਵਿੱਚ ਰਹੂਗਾ ਜੀ। ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ, ਇਹ ਵੀ ਸੈਲਫ ਦੇ ਵਿੱਚ ਰਹਿਣ ਵਾਲਾ ਜੀ, ਠੀਕ ਹੈ ਜੀ। ਕਾਫੀ ਕਲਰ ਸਾਡੇ ਕੋਲੇ ਅਵੇਲੇਬਲ ਦਿਖਾਉਣ ਲੱਗੇ ਆ ਤੁਹਾਨੂੰ, ਚੈੱਕ ਕਰੀ ਚੱਲੋ ਜੀ। ਇਹ ਆਊਗਾ ਮਾਊਸ ਸ਼ੇਡ ਦੇ ਵਿੱਚ, ਇਹ ਵੀ ਮਸਲੀਨ ਦਾ ਸਟੱਫ ਰਹਿਣ ਵਾਲਾ ਜੀ। ਦੇਖ ਸਕਦੇ ਹੋ ਤੁਸੀਂ, ਸੈਲਫ ਦੇ ਵਿੱਚ ਰਹੂਗਾ, 5.25 ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ। ਇਹ ਵਾਲਾ ਨਿਊ ਸਟੱਫ ਆਇਆ ਜੀ, ਚੈੱਕ ਕਰੋ ਜੀ, ਇਹ ਵੀ ਬੜਾ ਸੋਹਣਾ ਜਿਹਾ ਸਟੱਫ ਰਹਿਣ ਵਾਲਾ ਜੀ। ਇਹਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ। 5.25 ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ ਇਹਨਾਂ ਪੀਸਾਂ ਦੀ ਵਿੱਚ। ਇਹ ਆਊਗਾ ਪੀਚ ਸ਼ੇਡ ਦੇ ਵਿੱਚ, ਪੀਚ ਸ਼ੇਡ ਦੇ ਵਿੱਚ ਆਊਗਾ ਜੀ ਇਹ, ਠੀਕ ਹੈ ਜੀ। ਇਹ ਵਾਲਾ ਕਲਰ ਆਊਗਾ ਅਨੀਅਨ ਸ਼ੇਡ ਦੇ ਵਿੱਚ, ਬੜਾ ਪਿਆਰਾ ਜਿਹਾ ਕਲਰ ਹੈ। ਸਟੱਫ ਦੇਖੋ, ਬਹੁਤ ਹੀ ਫਾਈਨ ਸਟੱਫ ਹੈ ਜੀ, ਬਹੁਤ ਸੌਫਟ। ਗਰਮੀ ਦੇ ਵਿੱਚ ਖਾਦੀ ਦੇ ਵਿੱਚ ਰਹੂਗਾ ਜੀ ਇਹ ਵਾਲਾ ਸਟੱਫ, ਨਜ਼ਦੀਕ ਤੋਂ ਦੇਖ ਸਕਦੇ ਹੋ, ਇਹ ਖਾਦੀ ਦੇ ਵਿੱਚ ਰਹੂਗਾ ਜੀ। ਸਿਰਫ 5.25 ਮੀਟਰ ਦੀ ਕੱਟ ਹੈ, ਸਿਰਫ ਪੀਸ ਪਊਗਾ 250 ਦੇ ਵਿੱਚ। ਮਸਟਰਡ ਸ਼ੇਡ ਦੇ ਵਿੱਚ ਮਿਲੂਗਾ, ਇਹ ਵੀ ਤੁਹਾਨੂੰ ਮਸਲੀਨ ਦੇ ਵਿੱਚ ਮਿਲੂਗਾ, ਸੈਲਫ ਮਸਲੀਨ ਦੇ ਵਿੱਚ, ਮਸਟਰਡ ਸ਼ੇਡ ਦੇ ਵਿੱਚ। ਇਹ ਵਾਲਾ ਮਿਲੂਗਾ ਤੁਹਾਨੂੰ ਜੀ ਇਹ ਵੀ ਖਾਦੀ ਦੇ ਵਿੱਚ ਰਹਿਣ ਵਾਲਾ ਸਟੱਫ ਰਹੂਗਾ ਜੀ। ਇਹ ਗ੍ਰੇ ਸ਼ੇਡ ਦੇ ਵਿੱਚ ਮਿਲੂਗਾ। ਤੁਸੀਂ ਇਹਦੇ ਨਾਲ ਸਾਡੇ ਕੋਲੋਂ ਦੁਪੱਟਾ ਵੀ ਲੈ ਸਕਦੇ ਹੋ। ਸਾਡੇ ਕੋਲੇ ਮਸਲੀਨ ਦਾ ਦੁਪੱਟਾ ਜੀ, 200 ਰੁਪਏ ਦਾ ਤੁਹਾਨੂੰ ਦੁਪੱਟਾ ਪਊਗਾ। ਜੇਕਰ ਇਦਾਂ ਪਲੇਨ ਸੂਟ ਦੇ ਨਾਲ ਤੁਸੀਂ ਮਸਲੀਨ ਦਾ ਦੁਪੱਟਾ ਲੈਣਾ ਤਾਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲੇ ਗ੍ਰੇ ਪੀਸ ਦੇ ਨਾਲ ਤੁਸੀਂ ਇਹ ਵਾਲਾ ਦੁਪੱਟਾ ਸਾਡੇ ਕੋਲੋਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਬੜੇ ਸੋਹਣੇ ਸੋਹਣੇ ਕਲਰ ਅਵੇਲੇਬਲ ਹੈ ਸਾਡੇ ਕੋਲੇ। ਇਹਨਾਂ ਦੀ ਜਿਹੜੀ ਕੱਟ ਰਹਿਣ ਵਾਲੀ ਹੈ ਜੀ, ਉਹ ਰਹੂਗੀ 5.25 ਮੀਟਰ ਤੇ ਪੀਸ ਪੈਣ ਵਾਲਾ 2.5 ਮੀਟਰ ਦੇ ਵਿੱਚ। ਆਹ ਵਾਲਾ ਪੀਸ ਦੇਖੋ ਜੀ, ਸੈਲਫ ਦੇ ਵਿੱਚ ਹੈ, ਬਹੁਤ ਸੋਹਣਾ ਵਰਕ ਹੋਣਾ ਜੀ। ਵਾਈਨ ਜਿਹਾ ਸ਼ੇਡ ਹੈ, ਕਲਰ ਥੋੜਾ ਜਿਹਾ ਅਲੱਗ ਆ ਰਿਹਾ ਪਰ ਕਲਰ ਬੜਾ ਪਿਆਰਾ ਜੀ। ਪਰਪਲ ਵਾਈਨ ਜਾਂ ਲਾਈਟ ਵਾਈਨ ਜਿਹਾ ਸ਼ੇਡ ਰਹਿਣ ਵਾਲਾ, ਨਿਊ ਜਿਹਾ ਸ਼ੇਡ ਹੈ ਜੀ ਰਹੂਗਾ। ਇਹ ਆਫ ਵਾਈਟ ਦੇ ਵਿੱਚ ਮਿਲਣਗੇ ਜੀ। ਇਹ ਸਟੱਫ ਅਲੱਗ ਹੈ, ਦੇਖੋ ਚੈੱਕ ਕਰ ਸਕਦੇ ਹੋ, ਸਟੱਫ ਬਹੁਤ ਸੋਹਣਾ ਫਾਈਨ ਜਿਹਾ ਸਟੱਫ ਹੈ ਜੀ, ਸੌਫਟ ਹੈ ਬਿਲਕੁਲ। ਠੀਕ ਹੈ ਜੀ, ਇਹ ਦੋ ਪੀਸ ਅਵੇਲੇਬਲ ਹੈ ਸਾਡੇ ਕੋਲੇ। ਇਹ ਵੀ ਮਸਲੀਨ ਦੇ ਵਿੱਚ ਰਹੂਗਾ, ਸੈਲਫ ਦੇ ਵਿੱਚ, ਸੈਲਫ ਮਸਲੀਨ ਚ ਰਹੂਗਾ। 5.25 ਮੀਟਰ ਦੀ ਕੱਟ ਹੈ, 250 ਦਾ ਪੀਸ ਪੈਣ ਵਾਲਾ ਜੀ। ਇਹ ਵਾਲਾ ਦੇਖੋ ਜੀ, ਕੱਟ ਰਹੂਗੀ 5.25 ਤੋਂ ਲੈ ਕੇ 5.5 ਦੀ ਕੱਟ ਰਹਿਣ ਵਾਲੀ ਹੈ। ਪ੍ਰਾਈਸ ਰਹੂਗਾ ਇਹਦਾ 250 ਰੁਪਏ। ਅੰਡੋਰਾ ਸਿਲਕ ਦੇ ਵਿੱਚ ਰਹੂਗਾ ਜੀ। ਆਹ ਕਲਰ ਦੇਖੋ, ਰਸਟ ਕਲਰ ਦੇ ਵਿੱਚ ਮਿਲੂਗਾ ਤੁਹਾਨੂੰ ਅੰਡੋਰਾ ਸਿਲਕ ਦੇ ਵਿੱਚ। ਠੀਕ ਹੈ ਜੀ, ਕੱਟ ਵੱਡੀ ਰਹਿਣ ਵਾਲੀ ਹੈ ਇਹ ਤੇ ਪ੍ਰਾਈਸ ਰਹੂਗਾ 250 ਦਾ ਸੂਟ ਪੈਣ ਵਾਲਾ ਜੀ ਤੁਹਾਨੂੰ। ਕਲਰ ਦੇਖੋ ਜੀ, ਬਹੁਤ ਪਿਆਰੇ ਕਲਰ ਹਨ। ਮੋਰ ਪੰਖੀਆ ਕਲਰ ਦੇਖੋ, ਨਿਊ ਸ਼ੇਡ ਦੇ ਵਿੱਚ ਆਊਗਾ। ਆਹ ਉਸ ਤੋਂ ਵੀ ਪਿਆਰਾ ਕਲਰ ਹੈ ਜੀ, ਨਿਊ ਜਿਹਾ ਸ਼ੇਡ ਹੈ ਜੀ, ਇਹ ਇੰਗਲਿਸ਼ ਕਲਰ ਆਉਣ ਵਾਲੇ ਆ, ਬਹੁਤ ਪਿਆਰੇ। ਵਰਕ ਕਰਵਾਓ, ਜਿੱਦਾਂ ਮਰਜ਼ੀ ਸੂਟ ਰੈਡੀ ਕਰੋ। ਇਹ ਆਊਗਾ ਜੀ ਇਹ ਵਾਲਾ ਕਲਰ ਜਿਹੜਾ, ਇਹ ਹੋਰ ਹੀ ਕਲਰ ਡਲ ਜਿਹਾ ਆ ਰਿਹਾ ਜੀ, ਪਰ ਇਹ ਨਵਾਂ ਸ਼ੇਡ ਹੈ ਜੀ, ਇਹ ਨਵੀਂ ਸ਼ੇਡ ਦੇ ਵਿੱਚ ਕਲਰ ਹੈ, ਬਹੁਤ ਪਿਆਰਾ। ਤੇ ਆਹ ਵਾਲਾ ਕਲਰ ਦੇਖੋ ਜੀ, ਮੋਰ ਪੰਖੀਆ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹ। ਇਹ ਆਊਗਾ ਬਿਸਕਟੀ ਕਲਰ, ਸੈਲਫ ਦੇ ਵਿੱਚ ਰਹੂਗਾ ਜੀ, ਸੈਲਫ ਦੇ ਵਿੱਚ ਅੰਡੋਰਾ ਸਿਲਕ ਰਹਿਣ ਵਾਲੀ ਜੀ ਇਹ ਸਾਰੇ ਪੀਸ। ਕੱਟ 5.25 ਤੋਂ ਲੈ ਕੇ 5.5, ਫਰੋਜ਼ੀ ਕਲਰ ਹੈ ਜੀ, ਬਹੁਤ ਸੌਫਟ ਸਟੱਫ ਹੈ ਜੀ ਇਹ ਫਰੋਜ਼ੀ ਕਲਰ। ਆਹ ਵਾਲਾ ਦੇਖੋ ਜੀ, ਇਹ ਸੈਲਫ ਦੇ ਵਿੱਚ ਰਹੂਗਾ, ਪਿਸਤਾ ਕਲਰ। ਠੀਕ ਹੈ ਜੀ, ਇਹ ਆਊਗਾ ਲੈਮਨ ਕਲਰ। ਦੇਖੋ ਜੀ, ਲੈਮਨ ਕਲਰ ਆ, ਸਟੱਫ ਬਹੁਤ ਫਾਈਨ ਹੈ, ਕੁਛ ਮਰਜ਼ੀ ਹੈਂਡ ਵਰਕ ਕਰਵਾਓ। ਠੀਕ ਹੈ ਜੀ, ਇਹ ਵੀ ਅੰਡੋਰਾ ਸਿਲਕ ਦੇ ਵਿੱਚ ਰਹੂਗਾ। ਇਹ ਮਸਲੀਨ ਦੇ ਵਿੱਚ ਰਹੂਗਾ, ਸੈਲਫ ਦੇ ਵਿੱਚ ਮਸਲੀਨ ਰਹੂਗੀ ਜੀ। ਇਹ ਵੀ ਲੈਮਨ ਕਲਰ ਦੇ ਵਿੱਚ ਰਹਿਣ ਵਾਲਾ ਹੈ ਅੰਡੋਰਾ ਸਿਲਕ ਦੇ ਵਿੱਚ। ਇਹ ਫਰੋਜ਼ੀ ਸ਼ੇਡ, ਲਾਈਟ ਫਰੋਜ਼ੀ ਕਲਰ ਹੈ ਜੀ, ਇਹ ਡਲ ਆ ਰਿਹਾ ਪਰ ਲਾਈਟ ਜਿਹਾ ਫਰੋਜ਼ੀ ਕਲਰ ਹੈ ਜੀ। ਇਹ ਆਊਗਾ ਵਾਈਨ ਕਲਰ ਦੇ ਵਿੱਚ, ਮਸਲੀਨ ਵਿੱਚ ਰਹੂਗਾ ਜੀ, ਸੈਲਫ ਦੇ ਵਿੱਚ। ਕੱਟ 5.25 ਤੋਂ ਲੈ ਕੇ 5.5 ਤੱਕ ਰਹਿਣ ਵਾਲੀ ਹੈ। ਇਹ ਵੀ ਨਵਾਂ ਸ਼ੇਡ ਹੈ ਜੀ, ਨਿਊ ਇੰਗਲਿਸ਼ ਕਲਰ ਹੈ ਜੀ। ਠੀਕ ਹੈ ਜੀ, ਕੱਟ ਦੇਖ ਸਕਦੇ ਹੋ, ਬੜੀ ਕੱਟ ਰਹੂਗੀ ਇਹਨਾਂ ਦੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਨਿਊ ਜਿਹੀ ਸ਼ੇਡ ਦੇ ਵਿੱਚ ਰਹੂਗਾ ਅੰਡੋਰਾ ਸਿਲਕ ਦੇ ਵਿੱਚ। ਬਹੁਤ ਪਿਆਰੇ ਕਲਰ ਰਹਿਣ ਵਾਲੇ ਆ।
ਠੀਕ ਹੈ ਜੀ। ਇਹ ਵਾਲੇ ਦੇਖੋ ਜੀ, ਇਹ ਵੀ ਗ੍ਰੀਨ ਕਲਰ ਆਊ। ਇਹ ਸਾਡੇ ਕੋਲੇ ਥੋੜੀਆਂ ਜਿਹੀਆਂ ਹੋਰ ਸ਼ਰਟ ਆਈਆਂ ਸੀ ਖੀਨ ਖਾਬ ਦੇ ਵਿੱਚ, ਦੇਖ ਸਕਦੇ ਹੋ ਜੀ। ਇਹਨਾਂ ਦੀ ਪ੍ਰਾਈਸ 250 ਰੁਪਿਆ ਰਹਿਣ ਵਾਲੀ ਹੈ। ਨੀਚੇ ਦੇਖ ਸਕਦੇ ਹੋ, ਘੇਰੇ ਉੱਪਰ ਵੀ ਵਰਕ ਆਊਗਾ ਜੀ ਤੇ ਇਹਦੇ ਨੈਕ ਤੇ ਉੱਪਰ ਵੀ ਵਰਕ ਆਊਗਾ ਜੀ। ਹੈਂਡ ਵਰਕ ਵਾਲੇ ਪੀਸ ਰਹਿਣ ਵਾਲੇ ਆ ਜੀ। ਦੇਖ ਸਕਦੇ ਹੋ ਘੇਰਾ ਰੈਡੀ ਹੋਇਆ ਜੀ, ਹੈਂਡ ਵਰਕ ਵਾਲੇ ਪੀਸ ਰਹਿਣ ਵਾਲੇ ਆ ਜੀ ਇਹ। ਠੀਕ ਹੈ ਜੀ, ਜਿਹੜੀਆਂ ਮੇਰੇ ਭੈਣਾਂ ਨੇ ਬਾਈ ਕਰਨੇ, ਲੈ ਸਕਦੇ ਹੋ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਨੈਕ ਤੇ ਵਰਕ ਹੈ, ਹੈਂਡ ਵਰਕ ਪੀਸ ਹੈ ਜੀ। ਇਹਦੇ ਵੀ ਨੀਚੇ ਘੇਰੇ ਉੱਪਰ ਵਰਕ ਆਊਗਾ, ਸਾਈਡ ਤੇ ਬਾਜੂ ਤੇ ਵੀ ਵਰਕ ਆਉਣ ਵਾਲਾ ਜੀ। ਠੀਕ ਹੈ ਜੀ, ਬਾਜੂ ਤੇ ਵਰਕ ਆਊਗਾ ਜੀ। ਇਹਦੇ ਘੇਰੇ ਦਾ ਵਰਕ ਵੀ ਤੁਹਾਨੂੰ ਦਿਖਾ ਸਕਦੇ ਹਾਂ ਜੀ। ਹੈਂਡ ਵਰਕ ਦੇ ਪੀਸ ਰਹਿਣਗੇ ਖੀਨ ਖਾਬ ਦੇ ਵਿੱਚ। ਪ੍ਰਾਈਸ ਰਹੂਗਾ ਸਿਰਫ 250 ਰੁਪਏ ਦੇ ਵਿੱਚ ਪੀਸ ਪੈਣ ਵਾਲਾ ਤੁਹਾਨੂੰ ਇਹ। ਠੀਕ ਹੈ ਜੀ, 250 ਦੇ ਵਿੱਚ ਇਹ ਵਾਲੀ ਸ਼ਰਟ ਪੈਣ ਵਾਲੀ ਤੁਹਾਨੂੰ, ਖੀਨ ਖਾਬ ਦੀ ਵਰਕ ਵਾਲੀ ਸ਼ਰਟ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹੂਗਾ। ਦੇਖੋ ਜੀ, ਇਹ ਵਾਲਾ ਦੇਖੋ ਜੀ, ਇਹਦਾ ਨੈਕ ਬੜਾ ਪਿਆਰਾ ਜਿਹਾ ਬਣਿਆ ਹੋਇਆ। ਹੈਂਡ ਵਰਕ ਵਾਲੇ ਪੀਸ ਰਹਿਣਗੇ ਖੀਨ ਖਾਬ ਦੇ ਵਿੱਚ, ਸਿਰਫ 250 ਦਾ ਪੀਸ ਰਹਿਣ ਵਾਲਾ ਜੀ ਇਹ ਖੀਨ ਖਾਬ ਵਾਲਾ, ਦੇਖ ਸਕਦੇ ਹੋ ਜੀ ਤੁਸੀਂ। ਅਗਲਾ ਪੀਸ ਦੇਖੋ ਜੀ, ਇਹਦਾ ਪੂਰਾ ਫਰੰਟ ਹੈਵੀ ਬਣਿਆ ਹੋਇਆ ਜੀ ਖੀਨ ਖਾਬ ਦੇ ਵਿੱਚ। ਇਹ ਨੈਕ ਤੇ ਵਰਕ ਨਹੀਂ ਹੈਗਾ, ਇਹਦਾ ਪੂਰਾ ਫਰੰਟ ਹੈਵੀ ਹੈ ਜੀ ਖੀਨ ਖਾਬ ਦੇ ਵਿੱਚ। ਸਟੱਫ ਬਹੁਤ ਫਾਈਨ ਹੈ ਖੀਨ ਖਾਬ ਵਾਲਾ ਇਹ। ਸਿਰਫ ਤੁਹਾਨੂੰ 250 ਦੀ ਸ਼ਰਟ ਪੈਣ ਵਾਲੀ ਹੈ। ਦੇਖੋ ਜੀ, ਦੇਖ ਸਕਦੇ ਹੋ ਜੀ ਤੁਸੀਂ ਇਹ, ਇਹਦਾ ਪੂਰਾ ਫਰੰਟ ਹੈਵੀ ਵਰਕ ਹੈ ਜੀ। ਠੀਕ ਹੈ ਜੀ, ਇਹਦੇ ਵਿੱਚ ਇੱਕ ਆ ਪਰਪਲ ਕਲਰ ਮਿਲੂਗਾ, ਦੇਖ ਸਕਦੇ ਹੋ। ਇਹਦਾ ਨੈਕ ਦੀ ਡਿਜ਼ਾਈਨਿੰਗ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਇਹ ਨੈਕ ਦੀ ਡਿਜ਼ਾਈਨਿੰਗ ਆਊਗੀ ਇਹਦੀ, ਪਰਪਲ ਕਲਰ ਮਿਲਣ ਵਾਲਾ ਤੁਹਾਨੂੰ ਜੀ। ਘੇਰੇ ਦੇ ਉੱਪਰ ਵੀ ਵਰਕ ਆਊਗਾ। 250 ਦੀ ਸ਼ਰਟ ਪੈਣ ਵਾਲੀ ਹੈ ਜੀ। ਇਹਦਾ ਵੀ ਨੈਕ ਵਰਕ ਦੇਖ ਸਕਦੇ ਹੋ ਤੁਸੀਂ। ਇਹ ਵਾਲੀ ਸ਼ਰਟ ਦੇਖੋ ਜੀ, ਇਹ ਵੀ ਖੀਨ ਖਾਬ ਦੇ ਵਿੱਚ ਰਹਿਣ ਵਾਲੀ ਹੈ ਜੀ। ਦੇਖੋ, ਇਹਦਾ ਵੀ ਨੈਕ ਵਰਕ ਤੁਸੀਂ ਦੇਖ ਸਕਦੇ ਹੋ ਜੀ। ਦੇਖੋ ਜੀ, ਇਹਦਾ ਨੈਕ ਵਰਕ ਬਣਿਆ ਹੋਇਆ। ਸਿਰਫ 250 ਦੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਜੀ ਖੀਨ ਖਾਬ ਦੇ ਵਿੱਚ। ਠੀਕ ਹੈ ਜੀ, ਇਹਨਾਂ ਦਾ ਪ੍ਰਾਈਸ ਰਹੂਗਾ 250। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।